ਤੇ ਬਠਿੰਡਾ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ। ਦੱਸਦੇ ਕਿ ਜਿਹੜਾ ਇਹ ਚਪੇਟ ਦੇ ਵਿੱਚ ਆ ਗਿਆ, ਮੋਟਰਸਾਈਕਲ ਦੀ ਚਪੇਟ ਦੇ ਵਿੱਚ, ਇੱਕ ਬੱਸ ਦੀ ਚਪੇਟ ਦੇ ਵਿੱਚ ਨੌਜਵਾਨ ਆਇਆ ਹੈ ਤੇ ਬਠਿੰਡਾ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ ਹੈ। ਬੱਸ ਦੀ ਲਪੇਟ ਦੇ ਵਿੱਚ ਸਕੂਟਰ ਸਵਾਰ ਜਵਾਨ ਜਿਹੜਾ ਹੈ ਆਇਆ ਹੈ। ਬੱਸ ਦੀ ਲਪੇਟ 'ਚ ਆਉਣ ਦੇ ਨਾਲ ਸਕੂਟਰ ਸਵਾਰ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਪਹੁੰਚਾਉਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਪੁਲਿਸ ਨੇ ਮੌਕੇ ਤੇ ਹੀ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਹੈ। ਦੱਸਦੇ ਕਿ ਦੇਰ ਸ਼ਾਮ ਕੋਟਕਪੂਰਾ ਦੇ ਬਠਿੰਡਾ ਰੋਡ ਤੇ ਸੜਕ ਹਾਦਸਾ ਵਾਪਰਿਆ ਹੈ। ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਇਸ ਸੰਬੰਧੀ ਪ੍ਰਾਪਤ ਜਾਣਕਾਰੀ ਅਨੁਸਾਰ ਪੀਆਰਟੀਸੀ ਦੀ ਬੱਸ ਜਿਹੜਾ ਹੈ ਪਾਉਂਟਾ ਸਾਹਿਬ ਤੋਂ ਫਰੀਦਕੋਟ ਜਾ ਰਹੀ ਸੀ ਅਤੇ ਜਦੋਂ ਇਹ ਬੱਸ ਬਠਿੰਡਾ ਤੋਂ ਬਾਈਪਾਸ ਦੇ ਨੇੜੇ ਪਹੁੰਚਦੀ ਹੈ ਤਾਂ ਇਹ ਦਰਦਨਾਕ ਹਾਦਸਾ ਹੋ ਗਿਆ। ਦੱਸਦੇ ਕਿ ਸਕੂਟਰ ਸਵਾਰ ਨਜ਼ਦੀਕੀ ਪਿੰਡ ਢਿਲਵਾ ਕਲਾ ਦਾ 25 ਸਾਲਾ ਨੌਜਵਾਨ ਲਵਪ੍ਰੀਤ ਸਿੰਘ ਉਰਫ ਲਵਲੀ ਪੁੱਤਰ ਜਗਸੀਰ ਸਿੰਘ ਦੀ ਸਕੂਟਰ ਦੇ ਬੱਸ ਜਿਹੜੀ ਹੈ ਬੱਸ ਦੇ ਹੇਠਾਂ ਆ ਗਈ ਤੇ ਮੌਕੇ ਤੇ ਹੀ ਇਕੱਠੇ ਹੋਏ ਲੋਕਾਂ ਨੇ ਕਾਫੀ ਮਸ਼ੱਕਤ ਤੋਂ ਬਾਅਦ ਇਸ ਨੌਜਵਾਨ ਨੂੰ ਬੱਸ ਦੇ ਹੇਠਾਂ ਬਾਹਰ ਕੱਢਿਆ, ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੁਣ ਸੂਚਨਾ ਮਿਲਣ ਤੇ ਇੰਸਪੈਕਟਰ ਮਨੋਜ ਕੁਮਾਰ ਸ਼ਰਮਾ, ਐਸਐਚਓ ਪੁਲਿਸ ਥਾਣਾ ਸਿਟੀ ਕੋਟਕਪੂਰਾ ਤੇ ਏਐਸਆਈ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਇਆ ਸੀਗਾ ਜੀ ਪੇਸ਼ੈਂਟ, ਉਹ ਐਕਸੀਡੈਂਟ ਦੱਸ ਰਹੇ ਇਹ ਤੋੜਾ ਸਰਵਿਸ ਸਟੇਸ਼ਨ ਦੇ ਨੇੜੇ ਹੋਇਆ ਜੈਤੋ ਰੋਡ 'ਤੇ। ਤੇ ਆਇਆ ਸੀਗਾ ਤੇ ਵੈਸੇ ਕੋਈ ਉਹਦੀ ਪਲਸ ਨਹੀਂ ਸੀ, ਕੋਈ ਬਰੀਥਿੰਗ ਮੂਵਮੈਂਟ ਨਹੀਂ ਸੀਗੀ, ਪਿਊਪਿਲਸ ਡਾਇਲੇਟਡ ਸੀ। ਐਗਜ਼ਾਮੀਨੇਸ਼ਨ ਕੀਤਾ ਤੇ ECG ਕੀਤੀ, ਸਟ੍ਰੇਟ ਲਾਈਨ ਸੀ ਤੇ ਬਰੋਡ ਡੈਡ ਡਿਕਲੇਅਰ ਕਰਤਾ ਉਹਨੂੰ। ਹੁਣ ਉਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਭੇਜਤੀ ਹੈ ਜੀ।
ਸਰ, ਇਹ ਕਿੱਥੋਂ ਦਾ ਹੈ ਔਰ ਕਿੰਨੀ ਕੁ ਉਮਰ ਦਾ ਹੈ?
ਇਹ 25 ਸਾਲਾਂ ਦਾ ਮੁੰਡਾ ਸੀਗਾ, ਜਵਾਨ ਮੁੰਡਾ ਸੀ ਤੇ ਬੱਸ ਥੱਲੇ, ਕਹਿੰਦੇ ਬੱਸ ਥੱਲੇ ਆ ਗਿਆ।
ਇਹ ਪਤਾ ਲੱਗਿਆ ਵੀ ਕਿੱਥੋਂ ਦਾ ਰਹਿਣ ਵਾਲਾ?
ਇਹ ਢਿਲਵਾਂ ਕਲਾਂ ਦਾ ਮੁੰਡਾ ਸੀ।
ਪਹਿਲਾਂ ਥਾਣੇ ਫੋਨ ਗਿਆ ਸੀਗਾ, ਬਠਿੰਡਾ ਰੋਡ ਬਾਈਪਾਸ ਤੇ ਸਰਵਿਸ ਸਟੇਸ਼ਨ ਦੇ ਸਾਹਮਣੇ ਨਾ ਐਕਸੀਡੈਂਟ ਹੋਇਆ ਬੱਸ ਤੇ ਸਕੂਟਰੀ ਦਾ। ਬੱਸ ਰੋਡਵੇਜ਼ ਜਿਹੜੀ ਪਾਉਂਟਾ ਸਾਹਿਬ ਤੋਂ ਫਰੀਦਕੋਟ ਨੂੰ ਆ ਰਹੀ ਸੀ, ਬਾਈਪਾਸ ਤੇ ਇਧਰੋਂ ਸਕੂਟਰੀ ਐਕਟਿਵਾ ਵਾਲਾ ਜਵਾਨ ਢਿੱਲਵਾਂ ਦਾ ਲਵਲੀ, ਲਵਲੀ ਆ ਉਹਦਾ ਨਾਂ, ਉਹਦੇ ਨਾਲ ਐਕਸੀਡੈਂਟ ਹੋਇਆ। ਉਹਨੂੰ ਮੌਕੇ ਤੇ ਸਹਾਇਤਾ ਦੇ ਕੇ ਹਸਪਤਾਲ ਪਹੁੰਚਾਇਆ ਗਿਆ।
ਹਾਲਤ ਕਿੱਦਾਂ ਦੀ ਆ ਉਸ?
ਹਾਲਤ ਤਾਂ ਜੀ ਅੱਗੇ ਡਾਕਟਰ ਸਾਹਿਬ ਚੈੱਕ ਕਰਕੇ ਦੱਸਣਗੇ, ਵੈਸੇ ਉਹਨੂੰ ਮੌਕੇ ਤੇ ਪਹੁੰਚਾਤਾ ਸੀ ਇਲਾਜ ਲਈ।